ਇੱਕ ਬੜਾ ਤੁਹਾਨੂੰ ਸ਼ਾਰਟ ਨੋਟਿਸ ਤੇ ਮੈਨੂੰ ਬੁਲਾਉਣਾ ਪਿਆ, ਕਿਉਂਕਿ ਇੱਕ ਐਮਰਜੈਂਸੀ ਸਿਚੁਏਸ਼ਨ ਆ ਗਈ ਸੀ। ਜਿਵੇਂ ਕਿ ਮੈਂ ਹੁਣੀ ਬਠਿੰਡੇ ਸ਼ਹਿਰ 'ਚ ਸੀਗਾ ਤੇ ਉੱਥੇ ਮੈਨੂੰ ਇੱਕ ਆਡੀਓ ਕਲਿੱਪ ਕਿਸੇ ਨੇ ਫਾਰਵਰਡ ਕੀਤੀ ਤੇ ਜਦੋਂ ਮੈਂ ਆਡੀਓ ਕਲਿੱਪ ਦੇਖੀ, ਮੈਂ ਬੜਾ ਸ਼ੌਕ ਹੋਇਆ। ਤੇ ਅਖੀਰ 'ਚ ਮੈਨੂੰ ਜਦੋਂ ਕਲਿੱਪ ਖਤਮ ਹੁੰਦੀ ਹੈ, ਉਹਦੇ 'ਚ ਕਲੀਅਰ ਹੋ ਗਿਆ ਕਿ ਇਹ ਝਾੜੂ ਵਾਲਿਆਂ ਨੇ ਇਹ ਬਹੁਤ ਵੱਡਾ ਇਹਨਾਂ ਨੇ ਇਹ ਸ਼ਰਾਰਤ ਕੀਤੀ ਹੈ। ਮੇਰੀ ਆਵਾਜ਼ ਬਣ ਕੇ ਕਿਸੇ ਨੇ ਅਪੀਲ ਕੀਤੀ ਹੈ ਲੋਕਾਂ ਨੂੰ ਕਿ ਵੀ ਬਾਦਲ ਨੂੰ ਹਰਾਉਣ ਵਾਸਤੇ ਤੁਸੀਂ ਐਂ ਕਰੋ, ਕਿਉਂਕਿ ਜੀਤ ਮਹਿੰਦਰ ਦੀ ਪੋਜੀਸ਼ਨ, ਮੈਂ ਆਪਣੇ ਆਪ ਨੂੰ ਕਹਿ ਰਿਹਾ ਕਿ ਮੇਰੀ ਪੋਜੀਸ਼ਨ ਕਮਜ਼ੋਰ ਹੈ ਥੋੜੀ ਜੀ, ਇਸ ਕਰਕੇ ਮੁੱਖ ਮਕਸਦ ਸਾਡਾ ਇਹ ਹੈ ਕਿ ਬਾਦਲ ਨੂੰ ਹਰਾਉਣਾ ਹੈ, ਇਸ ਕਰਕੇ ਤੁਸੀਂ ਝਾੜੂ ਫੇਰ ਦਿਓ। ਸੋ ਮੈਂ ਤੁਹਾਨੂੰ ਪਹਿਲਾਂ ਸੁਣਾ ਦਿਆਂ, ਫਿਰ ਤੁਹਾਨੂੰ ਸਾਰੀ ਗੱਲ ਕਲੀਅਰ ਹੋਊਗੀ। ਆ ਸੁਣਿਓ ਜੀ।
ਦੋਸਤੋ, ਮੈਂ ਤੁਹਾਡਾ ਆਪਣਾ ਜੀਤ ਮਹਿੰਦਰ ਸਿੱਧੂ। ਵੋਟਾਂ ਆ ਰਹੀਆਂ ਨੇ 1 ਜੂਨ ਨੂੰ, ਵੋਟਾਂ ਪਾਉਣ ਜ਼ਰੂਰ ਜਾਇਓ। ਬਾਦਲਾਂ ਨੇ ਪੰਜਾਬ ਨੂੰ ਬਹੁਤ ਲੁੱਟ ਖਸੁੱਟ ਲਿਆ ਤੇ ਇਹਨਾਂ ਚੋਣਾਂ ਵਿੱਚ ਬੀਬੀ ਜੀ ਨੂੰ ਹਰਾ ਕੇ ਇਸ ਪਰਿਵਾਰ ਨੂੰ ਘਰੇ ਬਿਠਾਉਣਾ ਹੈ। ਸਾਰੇ ਕਾਂਗਰਸ ਸਮਰਥਕਾਂ ਨੂੰ ਮੇਰੀ ਬੇਨਤੀ ਹੈ ਕਿ ਆਪਣੀ ਹਾਲਤ ਇਹਨਾਂ ਚੋਣਾਂ ਵਿੱਚ ਥੋੜੀ ਕਮਜ਼ੋਰ ਹੈ, ਸੋ ਇਸ ਵਾਰ ਜੋ ਵੀ ਬਾਦਲਾਂ ਨੂੰ ਹਰਾ ਰਿਹਾ ਹੋਵੇ, ਉਸੇ ਨੂੰ ਵੋਟ ਪਾਓ, ਝਾੜੂ ਚਲਾ ਕੇ ਆਓ। ਸਤਿ ਸ੍ਰੀ ਅਕਾਲ।
ਸੋ ਇਹ ਮੇਰੀ ਆਵਾਜ਼ ਬਣਾ ਕੇ ਕਿਸੇ ਨੇ ਇਹ ਆਡੀਓ ਪਾਈ ਹੈ। ਇਹ ਇਕੱਲੀ ਮੇਰੀ ਨਹੀਂ, ਚੰਨੀ ਸਾਹਿਬ ਦੀ ਵੀ ਮੈਨੂੰ ਕਿਸੇ ਨੇ ਭੇਜੀ। ਇਹੀ ਗੱਲ ਇੱਥੇ ਬਾਦਲ ਨੂੰ ਹਰਾਓ ਕਹਿਤਾ, ਚੰਨੀ ਸਾਹਿਬ ਦਾ ਮੁਕਾਬਲਾ ਉੱਥੇ ਮੇਰੇ ਖਿਆਲ ਹੈਗਾ ਭਾਜਪਾ ਨਾਲ, ਉੱਥੇ ਕਹਿਤਾ ਕਿ ਸਾਡੀ, ਲਫ਼ਜ਼ ਇਹੀ ਨੇ ਕਿ ਸਾਡੀ ਥੋੜੀ ਜਿਹੀ ਪੋਜੀਸ਼ਨ ਪਤਲੀ ਹੈ, ਇਸ ਕਰਕੇ ਖੁੱਦੀ ਨੂੰ ਹਰਾਉਣਾ, ਰਿੰਕੂ ਨੂੰ ਹਰਾਉਣਾ ਤੇ ਝਾੜੂ ਫੇਰ।
ਲੱਗਦਾ ਕਿ ਇਹ ਕਿਹਦੀ
ਉਹ ਝਾੜੂ ਵਾਲਿਆਂ ਦੀ ਜੀ। Bhagwant Mann ਕੋਲੇ ਸਿਰਫ ਇਹ ਜਿਹੀਆਂ ਲੂੰਬੜ ਚਾਲਾਂ ਤੇ ਇਹ ਜਿਹਾ ਘਟੀਆਪਨ ਤੇ ਇਹ ਜਿਹਾ ਜਿਹੜਾ ਲੈਵਲ ਆਪਦਾ ਦੇਖ ਕੇ ਪਰਸਨਲ ਅਟੈਕ ਜਿਹੜੇ ਕਰਨੇ ਨੇ, ਇਹ ਮਾਹਿਰ ਹੈ ਇਸ ਚੀਜ਼ 'ਚ। ਸੋ ਉਹਦਾ ਇੱਕ ਇਹ ਐਗਜ਼ਾਮਪਲ ਹੈ।
ਕੀ ਲੱਗਦਾ ਵੀ ਇਲੈਕਸ਼ਨ ਤੋਂ ਕੁਝ ਘੰਟੇ ਪਹਿਲਾਂ ਹੀ ਇਹ
ਉਹ ਹਲੇ ਤਾਂ ਹੋਰ ਆ ਸਕਦੀ ਹੈ, ਇਹ ਕੁਝ ਵੀ ਕਰ ਸਕਦਾ। ਦੇਖੋ, ਬਖਲਾ ਪੜਦਾ ਜੇ ਕੋਈ, ਸੌਰੀ, ਜੇ ਕੋਈ ਇਹਨਾਂ ਦੀ ਪੋਜੀਸ਼ਨ ਚੰਗੀ ਹੁੰਦੀ, ਠੀਕ ਹੈ ਨਾ, ਉਹ ਬੰਦਾ ਇਹੋ ਜਿਹਾ ਕੁਝ ਕਰਦਾ ਹੁੰਦਾ ਹੈ ਜਿਹਦੀ ਪੋਜੀਸ਼ਨ ਬਹੁਤ ਮਾੜੀ ਹੈ। ਹੁਣ ਅਸੀਂ ਨਹੀਂ ਕੁਛ ਇਹੋ ਜਿਹਾ ਕਰਨਾ। ਅਸੀਂ ਲੋਕਾਂ 'ਚ ਗਏ ਹਾਂ, ਲੋਕਾਂ ਨੇ ਸਾਨੂੰ ਅਪਣਾਇਆ ਹੈ, ਲੋਕੀ ਅਸੀਂ ਆਪਦੀ ਗੱਲ ਰੱਖੀ ਹੈ, ਲੋਕਾਂ ਨੇ ਸਾਨੂੰ ਕੱਲ੍ਹ ਨੂੰ ਫਤਵਾ ਦੇ ਦੇਣਾ। ਸੋ
ਚਲੋ, ਗੱਲ ਪੂਰੀ ਕਰ ਲਓ ਤੁਸੀਂ ਪਹਿਲਾਂ।
ਹਾਂ, ਨਹੀਂ, ਬਸ ਬਸ।
ਹਾਂ, ਸੋਸ਼ਲ ਮੀਡੀਆ ਤੇ ਕਿਸੇ ਵੀ ਤਰ੍ਹਾਂ ਦਾ ਵਾਇਸ ਮੈਸੇਜ ਦਾ ਚੋਣ ਕਮਿਸ਼ਨ ਨੇ ਪਾਬੰਦੀ ਲਾਈ।
ਹਾਂ, ਬਿਲਕੁਲ ਲਾਈ ਹੋਈ ਹੈ, ਹਾਂ, ਬਿਲਕੁਲ ਲਾਈ ਹੋਈ।
ਠੀਕ ਹੈ ਨਾ? ਜਿਸ ਤਰ੍ਹਾਂ ਇਹ ਡਰਾਫਟ ਵਿੱਚ ਕਲੀਅਰ ਕੀਤਾ ਲੋਕਾਂ
ਨਹੀਂ, ਅਸੀਂ, ਹਾਂਜੀ, ਮੈਂ ਐਸਐਸਪੀ ਨੂੰ ਵੀ ਲਿਖ ਕੇ ਭੇਜਤਾ, ਕਿਉਂਕਿ ਇਹ ਕ੍ਰਿਮੀਨਲ ਕੇਸ ਹੈ।
ਬਿਲਕੁਲ।
ਇਹ ਕੋਈ ਮੈਨੂੰ ਇੰਪਰਸਨੇਟ ਕਰਕੇ ਜੀਤ ਮਹਿੰਦਰ ਬਣ ਕੇ ਇਹ ਪਾ ਰਿਹਾ ਹੈਗਾ।
ਬਿਲਕੁਲ।
ਸੋ ਇੱਕ ਇਲੈਕਸ਼ਨ ਕਮਿਸ਼ਨ ਨੂੰ ਵੀ ਲਿਖਤੀ ਹੈਗੀ ਕਿ ਆਹ ਨੰਬਰ ਨੇ ਤੇ ਇਸ ਨੰਬਰ ਤੋਂ ਮੈਨੂੰ ਇਹ ਆਡੀਓ ਕਲਿੱਪ ਵਾਇਰਲ ਹੋਇਆ ਤੇ ਇਹ ਤੇ ਤੁਰੰਤ
ਠੀਕ ਹੈ।
ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ। ਐਸਐਸਪੀ ਵੀ ਕਾਨੂੰਨੀ ਕਾਰਵਾਈ ਕਰੇ ਤੇ ਇਲੈਕਸ਼ਨ ਕਮਿਸ਼ਨ ਵੀ ਇਸ ਤੇ ਕਾਨੂੰਨੀ ਕਾਰਵਾਈ ਕਰੇ ਤੇ ਜੜ੍ਹ ਤੱਕ ਪਹੁੰਚੇ, ਕਿਉਂਕਿ ਲੱਭਿਆ ਜਾਊਗਾ ਕਿਹਦਾ ਨੰਬਰ ਹੈਗਾ ਤੇ ਸਾਫ਼ ਹੋ ਜਾਊਗਾ ਕਿ ਸੀਐਮ ਆਫਿਸ ਚੋਂ ਜਾਂ ਸੀਐਮ ਦਾ ਜਿਹੜਾ ਇਹਨਾਂ ਦਾ ਸੋਸ਼ਲ ਮੀਡੀਆ ਦਾ ਜਿਹੜਾ ਸੈਂਟਰ ਜਿੱਥੇ ਵੀ ਇਹਨਾਂ ਨੇ ਬਣਾਇਆ ਹੋਊਗਾ ਆਪਣਾ IT wing ਵਾਲਾ, ਉਹਦੀ ਸ਼ਰਾਰਤ।
ਤੁਹਾਨੂੰ ਕਦੋਂ ਪਤਾ ਲੱਗਿਆ ਜੀ ਇਸ ਕਲਿੱਪ ਦਾ?
ਅੱਧਾ ਘੰਟਾ ਪਹਿਲਾਂ ਜੋ ਤੁਹਾਨੂੰ ਮੈਂ ਰਿਕੁਐਸਟ ਕੀਤੀ ਕਿ ਪਲੀਜ਼ ਆ ਜਾਓ, ਤੇ ਕਿਉਂਕਿ ਦੇਖੋ ਬਹੁਤ ਸੀਰੀਅਸ ਨੇਚਰ ਦੀ ਗੱਲ ਹੈ। ਆਮ ਬੰਦਾ ਕਈ ਵਾਰੀ ਨਾ
ਸਿੱਧੂ ਸਾਹਿਬ, ਇਸ ਕਲਿੱਪ ਦੇ ਵਾਇਰਲ ਹੋਣ ਤੋਂ ਬਾਅਦ ਲੋਕਾਂ ਦੇ ਫੋਨ ਆ ਵੀ ਆਏ ਹੋਣਗੇ ਸੋਸ਼ਲ ਮੀਡੀਆ
ਉਹ ਮੈਨੂੰ ਹੋਰ ਕਈਆਂ ਨੇ ਭੇਜੇ, ਕੰਸਰਨ ਹੋ ਜਾਂਦੇ ਲੋਕੀ, ਵਰਕਰ ਕੰਸਰਨ ਹੋ ਜਾਂਦਾ ਕਿ ਸਿੱਧੂ ਸਾਹਿਬ ਆ ਮੈਨੂੰ, ਮੈਂ ਕਿਹਾ 10-15 ਤਾਂ ਆਈ ਗਏ ਕਲਿੱਪ ਦੀ ਇਹੀ ਕਾਪੀਆਂ ਕਿ ਸਿੱਧੂ ਸਾਹਿਬ ਆ ਹੈਗੀ। ਤੇ ਕਈਆਂ ਨੇ ਇਹ ਵੀ ਕਹਿੰਦਾ ਕਿ ਹਾਸਾ ਜਿਹਾ ਲੱਗਦਾ ਕਿ ਇਹ ਤੁਹਾਡੀ ਜਿਹੜੀ ਡਾਇਲੈਕਟ ਵੀ ਹੈ ਨਾ, ਬੋਲਣ ਦਾ ਤਰੀਕਾ ਵੀ ਹੈ, ਉਹ ਪੰਜਾਬ ਦਾ ਜਾਂ ਮਾਝੇ ਦਾ ਹੋ ਸਕਦਾ ਜਾਂ ਦਿੱਲੀ ਦਾ ਹੋ ਸਕਦਾ, ਇਹ ਮਲਵਈ ਤਾਂ ਹੈ ਨਹੀਂ ਗਾ।
ਨਾਲੇ ਤੁਹਾਡੀ ਆਵਾਜ਼ ਤਾਂ ਬਹੁਤ ਦੇਰ ਤੋਂ ਬੈਠੀ ਹੋਈ ਹੈ।
ਨਾਲੇ ਮੇਰੀ ਆਵਾਜ਼ ਬੈਠੀ ਹੋਈ ਹੈ। ਚਲੋ ਆਪਾਂ ਨੂੰ ਤਾਂ ਪਤਾ ਹੀ ਮੇਰੀ ਆਵਾਜ਼ ਹੈ ਨਹੀਂ, ਤੇ ਮੈਂ ਇਹੋ ਜਿਹਾ ਕੰਮ ਜਦੋਂ ਆਪਾਂ ਇਲੈਕਸ਼ਨ ਜਿੱਤ ਰਹੇ ਹਾਂ ਗੁਰੂ ਮਹਾਰਾਜ ਦੀ ਕਿਰਪਾ ਨਾਲ, ਤੇ ਇਹ ਜਿਹਾ ਆਮ ਆਦਮੀ ਪਾਰਟੀ ਵਾਲਿਆਂ ਨੇ ਇਸ ਇਲੈਕਸ਼ਨ 'ਚ ਬਹੁਤ ਬੁਰਾ ਹਾਲ ਪਿੰਡਾਂ 'ਚ ਇਹਨਾਂ ਦਾ ਵਿਰੋਧ ਹੋਇਆ। ਗੁਰੂ ਮਹਾਰਾਜ ਦੀ ਇੱਕ ਕਿਰਪਾ ਹੋਈ ਹੈ, ਜੀਤ ਮਹਿੰਦਰ ਦਾ ਇੱਕ ਵੀ ਪਿੰਡ, ਇੱਕ ਵੀ ਸ਼ਹਿਰ, ਇੱਕ ਵੀ ਮੰਡੀ 'ਚ ਵਿਰੋਧ ਨਹੀਂ ਹੋਇਆ। ਬੀਬਾ ਹਰਸਿਮਰਤ ਕੌਰ ਨੂੰ ਵੀ ਘੇਰਿਆ ਗਿਆ, ਠੀਕ ਹੈ, ਪਰਮਪਾਲ ਨੂੰ ਵੀ ਘੇਰਿਆ ਗਿਆ, ਖੁੱਡੀਆਂ ਨੂੰ ਬਹੁਤ ਥਾਂ ਬੋਲਣ ਨਹੀਂ ਦਿੱਤਾ ਗਿਆ। ਮੈਂ ਸਮਝਦਾ, ਮੈਂ ਬਖਲਾਵਟ ਹੈ, ਮੈਂ ਸਮਝਦਾ ਕਿ ਜੀਤ ਮਹਿੰਦਰ ਨੂੰ ਇੱਕ ਵੀ ਥਾਂ, ਤੁਸੀਂ ਇਹ ਦੇਖੋ ਔਨ ਰਿਕਾਰਡ ਦੀ ਗੱਲ ਹੈ ਕਿ ਮੈਨੂੰ ਇੱਕ ਵੀ ਥਾਂ ਕਿਸੇ ਨੇ ਮੇਰਾ ਵਿਰੋਧ ਨਹੀਂ ਕੀਤਾ, ਮੈਨੂੰ ਕੋਈ ਇਹੋ ਜਿਹੀ ਗੱਲ ਨਹੀਂ ਕੀਤੀ ਜਿਹਦੇ ਨਾਲ ਮੈਂ ਆਪਦਾ ਫੰਕਸ਼ਨ ਛੱਡ ਕੇ ਭੱਜਣਾ ਪਵੇ। ਸੋ ਮੈਂ ਸਮਝਦਾ ਇਹ ਮੇਰੇ ਵਾਸਤੇ, ਕਾਂਗਰਸ ਵਾਸਤੇ ਵੀ, ਮੇਰੇ ਪਰਸਨਲ ਤੌਰ ਤੇ ਵੀ ਬਹੁਤ ਵੱਡੀ, ਬਹੁਤ ਵੱਡੀ ਅਚੀਵਮੈਂਟ ਹੈ ਅੱਜ ਦੇ ਹਾਲਾਤ 'ਚ।
ਲੋਕਾਂ ਨੇ ਸਵਾਲ ਕੀਤੇ ਨੇ ਮੈਨੂੰ।
ਸਵਾਲ ਨਹੀਂ, ਇਹਨੂੰ ਮਾਈਕ ਫੜ ਲਿਆ ਲੋਕਾਂ ਨੇ, ਇਹਨੂੰ ਭੱਜਣਾ ਪਿਆ। ਖੁੱਡੀਆਂ ਨੂੰ ਇੱਕ ਥਾਂ ਥੋੜ੍ਹੀ, ਮੈਂ ਕਿਹਾ 50 ਥਾਂ ਇਹਨੂੰ ਸਵਾਲ ਕਰਕੇ ਇਹਨੂੰ ਉੱਥੋਂ ਮਾਈਕ ਬੰਦ ਕਰਾ ਕੇ ਇਹਨੂੰ ਕਿਹਾ ਕਿ ਵੀ ਤੂੰ ਜਾ। ਸ਼ੁਕਰ, ਮੈਂ ਤਾਂ ਹੈਰਾਨ ਹਾਂ ਲੋਕਾਂ ਨੇ ਇਹਨੂੰ ਛਿੱਤਰ ਕਿਉਂ ਨਹੀਂ ਮਾਰੇ, ਜਿਸ ਤਰੀਕੇ ਨਾਲ ਇਹਨਾਂ ਨੇ ਪੰਜਾਬ 'ਚ 2 ਸਾਲ 'ਚ ਬਰਬਾਦੀ ਲਿਆਤੀ, ਝੂਠੇ ਵਾਅਦੇ ਕੀਤੇ।
ਜਿਹੜੇ
ਮੈਂ ਤਾਂ ਲੇਡੀਜ਼ ਜਦੋਂ ਮੈਂ ਕਿਤੇ ਗੱਲ ਕਰਦਾ ਸੀ ਬੀਬੀਆਂ ਨਾਲ, ਭੈਣਾਂ ਨਾਲ, ਉਹ ਕਹਿੰਦੇ ਸਾਡੇ ਪਿੰਡ ਆਇਆ ਨਹੀਂ ਤੇ ਅਸੀਂ ਇਹਨੂੰ ਘੇਰਦੇ, ਇੱਥੇ ਬੋਲਣ ਨਹੀਂ ਦਿੰਦੇ ਸੀ ਅਸੀਂ। 1000 ਰੁਪਇਆ ਸਾਡਾ ਬਣ ਗਿਆ, 25,000 ਰੁਪਇਆ ਬਣ ਗਿਆ ਅੱਜ ਤੱਕ।
ਜਿਹੜੇ ਮੁੱਖ ਮੰਤਰੀ ਹੈ ਜੀ, ਸ਼ਬਦਾਂ ਦੀ ਕਦਰ ਦੇ ਹੁੰਦੇ ਸੀ, ਪਰ ਇਹ ਸਟੇਜ ਤੋਂ ਜਨਰੋ ਬੋਲਦਾ, ਤੁਸੀਂ ਫਿਰ ਵੀ ਬੀਬਾ ਹਰਸਿਮਰਤ ਕੌਰ ਬੋਲਦੇ
ਹਾਂਜੀ, ਫਿਰ
ਤੁਹਾਨੂੰ ਇਹ ਲੱਗਦਾ ਕਿ ਰਾਜਨੀਤੀ ਵਿੱਚ ਸ਼ਬਦਾਵਲੀ ਦਾ ਮਿਆਰ ਗਿਰਦਾ ਜਾ ਰਿਹਾ?
ਕਿਉਂ ਲੱਗਦਾ ਜੀ?
ਗਿਰਦਾ ਜਾ ਰਿਹਾ, ਬਿਲਕੁਲ ਗਿਰਦਾ ਜਾ ਰਿਹਾ।
ਚੰਗੀ ਗੱਲ ਹੈ ਜੀ।
ਮਾੜੀ, ਬਹੁਤ ਮਾੜੀ ਗੱਲ ਹੈ। ਦੇਖੋ ਇਲੈਕਸ਼ਨ ਹੁੰਦਾ ਮੁੱਦਿਆਂ ਤੇ ਲੜੋ। ਹੁਣ ਅਸੀਂ ਬੋਲਦੇ ਹਾਂ, ਅਸੀਂ ਮੁੱਦਿਆਂ ਤੇ ਬੋਲਦੇ ਹਾਂ। ਅਸੀਂ ਜਿਹੜਾ ਵਿਰੋਧੀ ਧਿਰ, ਵਿਰੋਧੀ ਜਿਹੜਾ ਸਾਡਾ ਅਪੋਨੈਂਟ ਹੈ, ਉਹਦੀ ਨੋਨ ਪਰਫਾਰਮੈਂਸ ਤੇ ਮੈਂ ਬੋਲਿਆ, ਬੀਬਾ ਹਰਸਿਮਰਤ ਕੌਰ ਦੇ ਉਲਟ ਬੋਲਿਆ, ਦੱਸਿਆ ਕਿ ਵੀ ਇਹਨੇ ਕੁਛ ਨਹੀਂ ਕੀਤਾ, ਇਕੱਲਾ ਏਮਸ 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 ਕੀਤਾ, ਠੀਕ ਹੈ ਨਾ, ਹੋਰ ਉਸ ਤੋਂ ਇਲਾਵਾ ਮਾਨਸੇ 'ਚ ਕੁਛ ਨਹੀਂ ਕੀਤਾ। ਇਹਦੇ ਬਾਰੇ ਖੁੱਡੀਆਂ ਬਾਰੇ ਬੋਲਿਆ ਕਿ ਇਹ ਬਤੌਰ ਐਗਰੀਕਲਚਰ ਮਿਨਿਸਟਰ ਟੋਟਲੀ ਫੇਲੀਅਰ ਹੈ।
Bhagwant Mann total failure as chief minister, ਪਰ ਕੁਝ ਲੈਵਲ ਤੋਂ ਨੀਚੇ ਨਹੀਂ ਗਏ। ਗੱਲ ਮੁੱਦਿਆਂ ਤੇ ਰੱਖੀ ਹੈ, ਗੱਲ ਪਰਫਾਰਮੈਂਸ ਤੇ ਰੱਖੀ ਹੈ। ਸੋ ਇਹ ਤਾਂ ਹੁਣ ਦੇਖੋ, ਹੁਣ ਇਹ ਦਿਨ ਪਰ ਦਿਨ ਗਿਰੀ ਜਾਂਦੇ ਨੇ। ਹੁਣ ਰਹਿ ਗਏ, ਅੱਜ ਹੁਣ ਹੋ ਗਿਆ 12 ਘੰਟੇ ਰਹਿ ਗਏ VOTING ਸਾਦਾ 11 ਘੰਟੇ।
11 ਹੀ ਰਹੇ।
ਇਹ 11 ਘੰਟੇ ਚ ਮੈਨੂੰ ਲੱਗਦਾ ਕਿ ਜਿਸ ਤਰੀਕੇ ਨਾਲ ਇਹਨਾਂ ਦੀ ਬੁਖਲਾਹਟ ਹੈ, ਇਹ ਕੁਝ ਹੋਰ ਵੀ ਹੁਣ ਜ਼ਰੂਰ ਕਰਨ।
ਸਿੱਧਾ ਜਦੋਂ ਕੋਈ ਘਰ ਤੋਂ ਰਹੇ ਹੈ ਤੇ ਲੱਗਦਾ ਵੀ ਮਤਲਬ ਇਹੋ ਜਿਹਾ ਸੋਚ ਹੋਰ ਸ਼ਰਾਰਤਾਂ ਵੀ।
ਹੋ ਸਕਦਾ, ਆਮ ਆਦਮੀ ਪਾਰਟੀ ਕੋਲੇ ਹੋਰ ਹੈ ਕੀ, ਝਾੜੂ ਵਾਲਿਆਂ ਕੋਲੇ ਹੈ ਕੀ? ਸ਼ਰਾਰਤਾਂ ਹੀ ਨੇ ਨਾ। ਪਹਿਲਾਂ ਗੁੰਮਰਾਹ ਕਰਤਾ ਪੰਜਾਬ ਨੂੰ।
ਪਰ ਨਸ਼ੇ ਤੇ ਪੈਸੇ ਦੀ ਵੰਡ ਨੂੰ ਲੈ ਕੇ ਕਿਹਾ ਜਾਊ ਤੁਹਾਡੇ ਪਹਿਲਾਂ।
ਦੇਖੋ ਜੀ, ਮੈਂ ਪਹਿਲੀ ਜਦੋਂ ਮੈਂ ਨੋਮੀਨੇਸ਼ਨ ਭਰੀ ਸੀ, ਉਸ ਤੋਂ ਬਾਅਦ ਇੱਕ ਪਹਿਲੀ ਪ੍ਰੈਸ ਕਾਨਫਰੰਸ ਕੀਤੀ ਸੀ। ਉਸ ਪ੍ਰੈਸ ਕਾਨਫਰੰਸ 'ਚ ਇੱਕ ਬੜੇ ਰਿਸਪੈਕਟਡ ਸੀਨੀਅਰ ਜਰਨਲਿਸਟ ਨੇ ਬਠਿੰਡੇ ਦੇ ਮੈਨੂੰ ਇੱਕ ਕੁਐਸਚਨ ਪੁੱਛਿਆ ਸੀ ਕਿ ਤੁਸੀਂ ਕੀ ਕਰੋਗੇ? ਮੈਂ ਕਿਹਾ ਇੱਕ ਗੱਲ ਜ਼ਰੂਰ ਕਰੂੰਗਾ ਕਿ ਨਾ ਮੈਂ ਸ਼ਰਾਬ ਜਾਂ ਨਸ਼ਾ ਵੰਡਾਂ, ਨਾ ਮੈਂ ਵੰਡਣ ਦਵਾਂ। ਉਸ ਦੀ ਅੱਜ ਮੈਂ ਕਰਾਂ। ਤੇ ਸਾਡੇ ਪਹਿਰੇ ਲੱਗੇ ਨੇ, ਅਸੀਂ ਟੀਮਾਂ, ਮੈਂ ਹੁਣ ਗਿਆ ਸੀ ਬਠਿੰਡੇ 'ਚ, ਪਿੰਡਾਂ 'ਚ ਵੀ ਕਹਿਤਾ ਕਿ ਜਿਹੜਾ ਹੋਵੇ ਉਹਨੂੰ ਫੜ ਲਓ, ਫੜ ਕੇ ਤੁਸੀਂ ਕੁਝ ਨਹੀਂ ਕਰਨਾ, ਪੁਲਿਸ ਦੇ ਹਵਾਲੇ ਕਰੋ। ਤੋ ਅਸੀਂ ਚੁੱਕਨੇ ਹਾਂ, ਸਾਨੂੰ ਪਤਾ ਹੈ ਸਿਸਟਮ ਦਾ।
ਇਹ ਪਤਾ ਵੀ ਲੱਗਿਆ ਵੀ।